ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa channel ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅੱਜ ਦੀ ਸਾਡੀ ਵੀਡੀਓ ਵਾ ਇਤਿਹਾਸ ਦੇ ਨਾਲ ਜਿਹੜੀਆਂ ਜਿੰਨੀਆਂ ਵੀ ਚੀਜ਼ਾਂ ਜੁੜੀਆਂ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਜਿਹੜਾ ਰੂਬਰੂ ਕਰੀਏ। ਅੱਜ ਅਸੀਂ ਪਹੁੰਚੇ ਹਾਂ ਪਿੰਡ ਭੀਲੋਵਾਲ, ਭੀਲੋਵਾਲ ਪੱਕਾ। ਇਹ ਬਿਲਕੁਲ ਹੀ ਸਰਹੱਦ ਦੇ ਜਿਹੜਾ ਦੋ ਚਾਰ ਕਿਲੋਮੀਟਰ ਇੱਥੋਂ ਦੂਰ ਜਿਹੜੀ ਸਰਹੱਦ ਵਾ, ਅੰਮ੍ਰਿਤਸਰ ਤੋਂ ਪੱਚੀ ਤੀਹ ਕਿਲੋਮੀਟਰ ਦੀ ਜਿਹੜੀ ਆ ਦੂਰੀ ਪੈ ਜਾਂਦੀ ਆ। ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਇਹ ਮੁਗਲਾਂ ਦੇ ਟਾਈਮ ਦੀਆਂ ਜਿਹੜੀਆਂ ਇਮਾਰਤਾਂ ਬਣੀਆਂ ਨੇ, ਬਹੁਤ ਪੁਰਾਣੀਆਂ। ਇਸ ਪਿੰਡ ਦੇ ਵਿੱਚ ਪੁਰਾਣੇ ਮਕਬਰੇ, ਪੁਰਾਣੀਆਂ ਇਮਾਰਤਾਂ, ਬਾਰਾਂਦਰੀ, ਇੱਥੋਂ ਦੀਆਂ ਜਿਹੜੀਆਂ ਤਿੰਨ ਚਾਰ ਬੌਲੀਆਂ ਨੇ, ਪੁਰਾਣੇ ਤਲਾਅ, ਤੇ ਉਹ ਸਾਰਾ ਹੀ ਅੱਜ ਜਿਹੜਾ ਤੁਹਾਨੂੰ ਇੱਥੋਂ ਦਾ ਇਤਿਹਾਸ ਵਿਖਾਵਾਂਗੇ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ। ਤੇ ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਜਿਹੜੀ ਆ ਪੁਰਾਣੀ ਇਮਾਰਤ, ਤੇ ਆਓ ਵੇਖਦੇ ਹਾਂ ਉਸ ਇਮਾਰਤ ਨੂੰ। ਹਾਂਜੀ ਦੋਸਤੋ, ਕੋਸ਼ਿਸ਼ ਕਰਦੇ ਹਾਂ ਇਹਦੇ ਅੰਦਰ ਜਾਣ ਦੀ, ਕਿਉਂਕਿ ਜਿਹੜੀ ਵੀ ਸਾਡੀ ਵੀਡੀਓ ਆਉਂਦੀ ਆ ਜਾਂ ਹੋਰ ਵੀਡੀਓ ਬਣਦੀਆਂ ਨੇ, ਉਹਦੇ ਵਿੱਚ ਰਿਸਕ ਲੈ ਕੇ ਇਹੋ ਜਿਹੀਆਂ ਜਿਹੜੀਆਂ ਜਗ੍ਹਾ ਦੇ ਅੰਦਰ ਜਾ ਕੇ ਤੇ ਤੁਹਾਨੂੰ ਸਾਰਾ ਕੁਝ ਵਿਖਾਉਣਾ ਪੈਂਦਾ ਏ। ਤੇ ਫਿਰ ਵੀ ਕੋਸ਼ਿਸ਼ ਕਰਦੇ ਹਾਂ ਅੰਦਰ ਜਾਣ ਦੀ, ਤੇ ਆਓ ਚੱਲਦੇ ਹਾਂ ਅੰਦਰ। ਤੁਸੀਂ ਕੈਮਰੇ ਨਾਲ ਥੋੜਾ ਉੱਪਰ ਤੱਕ ਵਿਖਾ ਦਿਓ। ਹਾਂਜੀ ਦੋਸਤੋ, ਇਸ ਜਿਹੜਾ ਜਗ੍ਹਾ ਦਾ ਥੋੜਾ ਦੌਰਾ ਕਰਕੇ ਵੇਖਿਆ ਤੇ ਆਪਾਂ ਨੂੰ ਇਹ ਪੌੜੀਆਂ ਨਜ਼ਰ ਆਈਆਂ, ਤੇ ਉੱਪਰ ਚੱਲਦੇ ਆਂ ਤੇ ਦਿਖਾਉਂਦੇ ਆ ਤੁਹਾਨੂੰ ਉੱਪਰ ਕੀ ਇਹਦੇ। ਆਜੋ।
ਹਾਂਜੀ ਦੋਸਤੋ, ਪੌੜੀਆਂ ਚੜ੍ਹ ਕੇ ਹੁਣ ਜਿਹੜਾ ਉੱਪਰ ਆ ਗਏ ਆ ਤੇ ਛੱਤ ਜਿਹੜੀ ਵੇਖੋ ਤੁਸੀਂ ਬਹੁਤ ਮਜ਼ਬੂਤ ਬਣੀ ਆ ਤੇ ਬਿਲਕੁਲ ਜਿਹੜੀ ਆ ਠੰਡੀ ਠੰਡੀ ਹਵਾ ਵੀ ਇੱਥੇ ਆ ਰਹੀ ਆ। ਹਾਂਜੀ, ਇੱਕ ਪੌੜੀਆਂ ਹੋਰ ਉੱਪਰ ਨੂੰ ਜਾ ਰਹੀਆਂ ਨੇ ਤੀਸਰੀ ਮੰਜ਼ਿਲ ਤੇ, ਤੇ ਆਜੋ ਉੱਪਰ ਚੱਲਦੇ ਆ। ਹਾਂਜੀ ਦੋਸਤੋ, ਹੁਣ ਅਸੀਂ ਬਿਲਕੁਲ ਜਿਹੜਾ ਉੱਪਰਲੀ ਛੱਤ ਤੇ ਆ ਗਏ ਆ, ਉੱਪਰਲੀ ਮੰਜ਼ਿਲ ਤੇ। ਇਹ ਵੇਖੋ ਕਿ ਕਿੱਡੀ ਮਜ਼ਬੂਤੀ ਦੇ ਨਾਲ ਇਹ ਜਿਹੜਾ ਚੂਨੇ ਦੇ ਨਾਲ ਨਿੱਕੀ ਇੱਟ ਨੂੰ ਜਿਹੜਾ ਮਤਲਬ ਕਿ ਲਾਇਆ ਗਿਆ ਏ। ਇੰਨੇ ਸਾਲ, ਇੰਨੇ ਸਦੀਆਂ ਬੀਤਣ ਦੇ ਜਿਹੜਾ ਬਾਵਜੂਦ ਬਿਲਕੁਲ ਇਹ ਸੋਹਣੀ ਜਿਹੀ ਹਾਲਤ ਦੇ ਵਿੱਚ ਖੜੀ ਆ। ਫਰਸ਼ ਵੀ ਜਿਹੜਾ ਬਿਲਕੁਲ ਨਹੀਂ ਖਰਾਬ ਹੋਇਆ। ਇਹ ਇਮਾਰਤਾਂ ਉਦੋਂ ਖਰਾਬ ਹੁੰਦੀਆਂ ਨੇ ਜਦੋਂ ਇਸ ਤਰ੍ਹਾਂ ਦੇ ਵਿੱਚ ਰੁੱਖ ਉੱਗਦੇ ਆ। ਇਹ ਕੰਧਾਂ ਦੇ ਵਿੱਚ ਜਿਹੜੇ ਆ ਦਰਖਤ, ਰੁੱਖ ਉੱਗ ਆਉਂਦੇ ਆ, ਫਿਰ ਉਹ ਜਿਹੜੀਆਂ ਇਮਾਰਤਾਂ ਦੀਆਂ ਕੰਧਾਂ ਉਹਨਾਂ ਨੂੰ ਇਹ ਪਾੜ ਦਿੰਦੇ ਆ, ਉਹਨਾਂ ਨੂੰ ਫਿਰ ਇਹ ਤੋੜ ਦਿੰਦੇ ਆ। ਉਸ ਤੋਂ ਬਾਅਦ ਆ ਜਿਹੜੀਆਂ ਇਮਾਰਤਾਂ ਵਾ ਇਹ ਸਾਰੀਆਂ ਜਿਹੜੀਆਂ ਫਿਰ ਉਹਦੇ ਤੋਂ ਬਾਅਦ ਢਹਿ ਜਾਂਦੀਆਂ ਨੇ। ਇਸ ਕਰਕੇ ਮੈਂ ਜੀ ਮੈਂ ਤਾਂ ਇਹੋ ਹੀ ਸਲਾਹ ਦੇਵਾਂਗਾ ਕਿ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ, ਪੁਰਾਣੀਆਂ ਯਾਦਾਂ ਨੇ, ਇਹਨਾਂ ਨੂੰ ਸਾਂਭਣ ਦਾ ਇੱਕੋ ਹੀ ਤਰੀਕਾ ਕਿ ਜਦੋਂ ਇਦਾਂ ਦੇ ਵਿੱਚ ਰੁੱਖ ਉੱਗ ਆਉਂਦੇ ਆ ਤੇ ਉਹਨਾਂ ਦੀ ਕਟਾਈ ਕਰ ਦਿਆ ਕਰੋ, ਕਿਉਂਕਿ ਇਹ ਰੁੱਖ ਦੀ ਜਿਹੜੀ ਜੜ ਵਾ ਉਹ ਫਿਰ ਸਾਰੀਆਂ ਕੰਧਾਂ ਦੇ ਵਿੱਚ ਵੜ ਕੇ ਕੰਧਾਂ ਪਾੜ ਦਿੰਦੀ ਆ। ਉਹ ਤੁਸੀਂ ਸਾਹਮਣੇ ਵੇਖੋ, ਇੱਕ ਹੋਰ ਇਮਾਰਤ ਸਾਹਮਣੇ ਦਿਖ ਰਹੀ ਆ ਤੇ ਉਹਦੇ ਵਿੱਚ ਉੱਪਰ ਵੇਖੋ ਕਿ ਛੱਤ ਦੇ ਉੱਤੇ ਇੱਕ ਰੁੱਖ ਉੱਗਿਆ ਏ ਤੇ ਇਹ ਜਦੋਂ ਰੁੱਖ ਜਿਹੜਾ ਵਾ ਵੱਡਾ ਹੋਏਗਾ ਤੇ ਫਿਰ ਇਹਨੇ ਜਿਹੜੀ ਉਹ ਸਾਰੀ ਛੱਤ ਪਾੜ ਦੇਣੀ ਆ ਤੇ ਇਮਾਰਤ ਜਿਹੜੀ ਉਹ ਢਹਿ ਢੇਰੀ ਹੋ ਜਾਣੀ ਆ। ਹਾਂਜੀ ਦੋਸਤੋ, ਹੁਣ ਅਸੀਂ ਜਿਹੜਾ ਥੱਲੇ ਜਾ ਰਹੇ ਹਾਂ ਤੇ ਜਾ ਕੇ ਤੁਹਾਨੂੰ ਉਹ ਪੁਰਾਣੀ ਬਾਉਲੀ ਵਿਖਾਉਂਦੇ ਆ ਕਿ ਕਹਿੰਦੇ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਜਿਹੜਾ ਇਕੱਠੇ ਹੁੰਦੇ ਸੀਗੇ ਤੇ ਇਹ ਲੋਕ ਜਦੋਂ ਇੱਥੇ ਆਉਂਦੇ ਸੀ ਤੇ ਇਸੇ ਹੀ ਬਾਉਲੀ ਤੇ ਇਸ਼ਨਾਨ ਕਰਦੇ ਸੀ, ਇੱਥੋਂ ਹੀ ਪਾਣੀ ਪੀਂਦੇ ਸੀ। ਤੇ ਇਹਦੇ ਤੋਂ ਅੱਗੇ ਜਿਹੜਾ ਬਾਰਾਂਦਰੀ ਬਣੀ ਹੈ ਜਿੱਥੇ ਆ ਕੇ ਉਹ ਆਰਾਮ ਕਰਦੇ ਸੀ, ਤੇ ਆਓ ਤੁਹਾਨੂੰ ਉਹ ਬਾਰਾਂਦਰੀ ਵੀ ਵਿਖਾਉਂਦੇ ਆ ਤੇ ਉਹ ਬਾਉਲੀ ਵੀ ਵਿਖਾਉਂਦੇ ਆ। ਇੱਥੋਂ ਥੋੜਾ ਸੀਨ ਲਵੋ, ਕਿੰਨੀ ਠੰਡੀ ਹਵਾ ਆਉਂਦੀ ਇੱਧਰੋਂ, ਐਦਾਂ ਲੱਗਦਾ ਕਿ ਕਿੱਦਾਂ ਪੱਖਾ ਚੱਲਣ ਡਿਆ ਹੁੰਦਾ।
ਹਾਂਜੀ ਦੋਸਤੋ, ਹੁਣ ਮੈਂ ਖੜਾ ਵਾਂ ਉਸ ਪੁਰਾਣੀ ਬੌਲੀ ਤੇ, ਜਿਹੜੀ ਸਮੇਂ ਦੇ ਨਾਲ ਨਾਲ ਬਿਲਕੁਲ ਖਰਾਬ ਹੋ ਚੁੱਕੀ, ਕਿਉਂਕਿ ਇਸ ਬੌਲੀ ਦੇ ਅੰਦਰ ਜਿਹੜਾ ਲੋਕਾਂ ਨੇ ਕਾਫੀ ਜਿਹੜਾ ਕੂੜਾ ਸੁੱਟਿਆ ਵਾ, ਗੰਦ ਪਾਇਆ ਵਾ। ਤੇ ਇਹ ਵੇਖੋ ਤੁਸੀਂ ਸਾਹਮਣੇ ਕਿ ਪੌੜੀਆਂ ਵੀ ਨਜ਼ਰ ਆ ਰਹੀਆਂ ਤੇ ਸਾਹਮਣੇ ਉਹ ਬੌਲੀ ਵੀ ਨਜ਼ਰ ਆ ਰਹੀ ਜਿਹਦੇ ਵਿੱਚ ਪਾਣੀ ਸੀ, ਲੋਕੀ ਇਸ਼ਨਾਨ ਕਰਦੇ ਸੀ, ਇੱਥੇ ਆ ਕੇ ਪਾਣੀ ਪੀਂਦੇ ਵੀ ਸੀ। ਕੁਝ ਸਮਾਂ ਪਹਿਲਾਂ ਇੱਥੇ ਕਿੰਨਾ ਸੋਹਣਾ ਪਾਣੀ ਰਿਹਾ ਹੋਵੇਗਾ ਜਿਹੜਾ ਲੋਕਾਂ ਦੇ ਪੀਣ ਦੇ ਵੀ ਕੰਮ ਆਉਂਦਾ ਸੀ ਤੇ ਨਹਾਉਣ ਦੇ ਵੀ ਕੰਮ ਆਉਂਦਾ ਸੀ। ਤੇ ਆਓ ਵੇਖਦੇ ਹਾਂ ਉਹ ਬੌਲੀ। ਹਾਂਜੀ ਦੋਸਤੋ, ਇਸ ਚੁਬੱਚੇ ਦੇ ਉੱਪਰ ਜਿਹੜੀ ਇਹ ਇੱਟ ਲੱਗੀ ਆ, ਬਿਲਕੁਲ ਬਹੁਤ ਹੀ ਮਜ਼ਬੂਤੀ ਨਾਲ ਤੇ ਬੜੇ ਡਿਜ਼ਾਈਨ ਦੇ ਨਾਲ ਜਿਹੜੀ ਆ ਇੱਟ ਲਾਈ ਆ। ਇਹਦਾ ਤੇ ਉਹ ਬੌਲੀ ਦਾ ਆਪਣੇ 'ਚ ਕੋਈ ਨਾ ਕੋਈ ਲਿੰਕ ਆ, ਕਿਉਂਕਿ ਇੱਥੋਂ ਲੱਗਦਾ ਪਾਣੀ ਸਿੱਧਾ ਉਧਰ ਨੂੰ ਜਾਂਦਾ ਹੋਵੇਗਾ ਜਾਂ ਉਧਰੋਂ ਪਾਣੀ ਸਿੱਧਾ ਇੱਧਰ ਨੂੰ ਆਉਂਦਾ ਹੋਵੇਗਾ। ਤੇ ਵਿਖਾ ਦਿਓ ਤੁਸੀਂ ਕਿੰਨੇ ਸੋਹਣੇ ਤਰੀਕੇ ਦੇ ਨਾਲ ਇਹ ਬਣੀ ਆ। ਹਾਂਜੀ ਦੋਸਤੋ, ਉਹ ਕਿੰਨਾ ਸਮਾਂ ਵਧੀਆ ਹੋਏਗਾ, ਉਹ ਕਿੰਨਾ ਸਮਾਂ ਸੋਹਣਾ ਹੋਏਗਾ ਜਦੋਂ ਇਸ ਬਾਰਾਂਦਰੀ ਦੇ ਵਿੱਚ ਲੋਕ ਆ ਕੇ ਆਰਾਮ ਕਰਦੇ ਸੀ, ਰਾਤਾਂ ਰਹਿੰਦੇ ਸੀ। ਉੱਧਰੋਂ ਬੌਲੀ ਤੋਂ ਇਸ਼ਨਾਨ ਕਰਕੇ ਪਾਣੀ ਪੀ ਕੇ ਇੱਥੇ ਰੋਟੀ ਪਾਣੀ ਬਣਾਉਂਦੇ ਹੋਣੇ ਤੇ ਇਹ ਜਿਹੜੀ ਬਾਰਾਂਦਰੀ ਦੇ ਵਿੱਚ ਆ ਕੇ ਜਿਹੜਾ ਆਰਾਮ ਕਰਦੇ ਸੀ। ਅੱਜ ਉਹ ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਬਾਰਾਂਦਰੀ ਦੀ ਨਾ ਦੇਖਭਾਲ ਹੋਣ ਕਰਕੇ ਬਿਲਕੁਲ ਜਿਹੜਾ ਵਾ ਉਹ ਖਤਮ ਹੋ ਚੁੱਕੀ ਆ। ਔਰ ਤੁਸੀਂ ਵੇਖ ਲਓ ਮੇਰੇ ਪਿੱਛੇ, ਉਹਦੇ ਪਿੱਛੇ ਨਾਲ ਰੂੜੀ ਵੀ ਲੱਗੀ ਆ, ਜਿਹੜਾ ਇੱਧਰ ਗੋਹਾ ਪਿਆ ਵਾ, ਰੂੜੀ ਲੱਗੀ ਆ। ਫਿਰ ਵੀ ਮੈਂ ਕੋਸ਼ਿਸ਼ ਕਰਦਾ ਕਿ ਤੁਹਾਨੂੰ ਉਹ ਬਾਰਾਂਦਰੀ ਵਿਖਾਉਣ ਦੀ, ਤੇ ਆਜੋ ਸਾਡੇ ਨਾਲ।
ਹਾਂਜੀ ਦੋਸਤੋ, ਬਾਰਾਂ ਦਰੀ ਦੇ ਕੋਸ਼ਿਸ਼ ਕਰਦੇ ਆ ਅੰਦਰ ਜਾਣ ਦੀ, ਪਰ ਅੰਦਰ ਜਾਣ ਤੋਂ ਪਹਿਲਾਂ ਤੁਸੀਂ ਇਹ ਇੱਟਾਂ ਵੇਖੋ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਲੱਗੀਆਂ ਨੇ, ਕਿੰਨੀ ਮਜ਼ਬੂਤੀ ਦੇ ਨਾਲ ਲੱਗੀਆਂ, ਤੇ ਜਿਹੜੀਆਂ ਕੰਧਾਂ ਇਸ ਟਾਈਮ ਮੌਜੂਦ ਨੇ, ਖੜੀਆਂ ਨੇ, ਉਹਨਾਂ ਕੰਧਾਂ ਦਾ ਤੁਸੀਂ ਸਾਈਜ਼ ਵੇਖੋ ਕਿ ਕਿੱਡਾ ਵੱਡਾ ਇਹਨਾਂ ਕੰਧਾਂ ਦਾ ਸਾਈਜ਼ ਆ। ਤੇ ਅੰਦਰ ਜਾਣ ਨੂੰ ਰਸਤਾ ਤੇ ਹੈ ਨਹੀਂ ਆ, ਪਰ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਫਿਰ ਵੀ ਅੰਦਰੋਂ ਵਿਖਾਉਣ ਦੀ ਥੋੜਾ। ਹਾਂਜੀ ਦੋਸਤੋ, ਬਾਰਾਂ ਦਰੀ ਤੋਂ ਥੋੜਾ ਅੱਗੇ ਜਾ ਕੇ ਜਿਹੜਾ ਪੁਰਾਣਾ ਤਲਾਬ ਬਣਿਆ ਏ, ਉੱਥੇ ਲੈ ਕੇ ਚੱਲੇ ਆਂ। ਬਿਲਕੁਲ ਹੀ ਜਿਹੜਾ ਖੇਤਾਂ ਦੇ ਵਿੱਚ ਉਹ ਪੁਰਾਣਾ ਤਲਾਬ ਏ, ਕੁਝ ਉਹਦੀਆਂ ਨਿਸ਼ਾਨੀਆਂ ਬਚੀਆਂ ਨੇ, ਉਹ ਤੁਹਾਨੂੰ ਵਿਖਾਉਣੇ ਆ ਜਾ ਕੇ। ਉਸ ਤੋਂ ਪਹਿਲਾਂ ਤੁਸੀਂ ਵੇਖੋ ਕਿ ਮੇਰੇ ਪਿੱਛੇ ਜਿਹੜਾ ਬਾਬਾ ਜੀ ਦਾ ਦਰਬਾਰ ਏ, ਤੇ ਬਾਬਾ ਜੀ ਦਾ ਦਰਬਾਰ ਵੀ ਉਸ ਸਮੇਂ ਦਾ ਹੀ ਦੱਸਦੇ ਨੇ ਕਿ ਇਹ ਵੀ ਬਹੁਤ ਹੀ ਜਿਹੜਾ ਪੁਰਾਣਾ ਦਰਬਾਰ ਏ। ਤੇ ਪਹਿਲਾਂ ਇੱਥੇ ਮੱਥਾ ਟੇਕਦੇ ਆਂ ਤੇ ਫਿਰ ਆਪਾਂ ਚੱਲਦੇ ਆਂ ਅੱਗੇ। ਹਾਂਜੀ ਦੋਸਤੋ, ਮੈਂ ਖਲੋਤਾ ਵਾਂ ਇਸ ਟਾਈਮ ਖੇਤਾਂ ਦੇ ਵਿੱਚ, ਤੇ ਖੇਤਾਂ ਦੇ ਵਿੱਚੋਂ ਦੀ ਜਿਹੜਾ ਵੱਟੇ ਵੱਟ ਰਸਤਾ ਜਿਹੜਾ ਤਲਾਬ ਤੱਕ ਜਾਂਦਾ ਵਾ, ਤੇ ਜੁੜੇ ਰਹੋ ਸਾਡੇ ਨਾਲ ਤੇ ਆਓ ਚੱਲਦੇ ਆਂ ਅੱਗੇ ਨੂੰ। ਹਾਂਜੀ ਦੋਸਤੋ, ਤੁਸੀਂ ਵੇਖਿਆ ਕਿ ਬਿਲਕੁਲ ਵੱਟੇ ਵੱਟ ਜਿਹੜਾ ਖੇਤਾਂ ਦੇ ਵਿੱਚੋਂ ਦੀ ਲੰਘ ਕੇ ਅਸੀਂ ਆਪਣੀ ਜਿਹੜਾ ਮੰਜ਼ਿਲ ਤੇ ਆ ਪਹੁੰਚੇ ਆਂ। ਤੇ ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਬਹੁਤ ਹੀ ਜਿਹੜਾ ਪੁਰਾਣਾ ਤਲਾਬ ਏ, ਤੇ ਬਿਲਕੁਲ ਪੌੜੀਆਂ ਉਸ ਤਰ੍ਹਾਂ ਹੀ ਆ, ਸਾਰਾ ਆਪਣੀ ਚੰਗੀ ਹਾਲਤ ਦੇ ਵਿੱਚ ਖੜਾ ਏ। ਅੱਜ ਵੀ ਇਸ ਜਿਹੜੀ ਜਗ੍ਹਾ ਦੀ ਸਫਾਈ ਕਰਾ ਕੇ, ਇਹਦੀ ਮੁਰੰਮਤ ਕਰਾ ਕੇ ਇਹਨੂੰ ਆਪਾਂ ਵਰਤੋਂ ਦੇ ਵਿੱਚ ਲਿਆ ਸਕਦੇ ਆਂ। ਤੇ ਆਓ ਵੇਖਦੇ ਆਂ ਉਹ ਤਲਾਬ।
ਪਰ ਤੁਸੀਂ ਵੇਖੋ ਕਿ ਉਹ ਸਮਾਂ ਕਿੰਨਾ ਸੀ ਵਧੀਆ ਏ, ਕਿਉਂਕਿ ਅੱਜ ਆਪਾਂ ਇੱਕ ਛੋਟਾ ਜਿਹਾ ਸਵਿਮਿੰਗ ਪੂਲ ਬਣਾਉਂਦੇ ਆ ਜਾਂ ਆਪਾਂ ਕੁਛ ਚੁਬੱਚਾ ਬਣਾਉਂਦੇ, ਉਹਦੇ ਤੇ ਕਿੰਨੇ ਪੈਸੇ ਲੱਗ ਜਾਂਦੇ। ਪਰ ਇਹ ਵੇਖੋ ਤਲਾਬ ਜਿਹੜਾ ਵਾ ਕਿੰਨੀ ਜਗ੍ਹਾ ਦੇ ਵਿੱਚ ਬਣਿਆ ਵਾ, ਇੱਥੇ ਉਹ ਕਿੰਨਾ ਵਧੀਆ ਮਾਹੌਲ ਕਿਸੇ ਟਾਈਮ ਰਿਹਾ ਹੋਏਗਾ। ਹਾਂਜੀ ਦੋਸਤੋ, ਤੁਸੀਂ ਉਧਰ ਵੇਖਿਆ ਕਿ ਉਧਰ ਜਿਹੜੇ ਬੰਦਿਆਂ ਦੇ ਨਹਾਉਣ ਦਾ ਪ੍ਰਬੰਧ ਸੀ, ਤੇ ਇਹ ਜਿਹੜੀ ਹੁਣ ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਮੈਂ ਤੁਹਾਨੂੰ ਵਿਖਾ ਰਿਹਾ ਵਾਂ, ਇਸ ਜਗ੍ਹਾ ਤੇ ਜਿਹੜਾ ਉਸ ਟਾਈਮ ਜਿਹੜਾ ਜਨਾਨੀਆਂ ਨਹਾਉਂਦੀਆਂ ਸੀਗੀਆਂ। ਤੇ ਆਓ ਤੁਹਾਨੂੰ ਮੈਂ ਵਿਖਾਉਣਾ ਉਹ ਵੀ ਜਗ੍ਹਾ। ਹਾਂਜੀ ਦੋਸਤੋ, ਜਦੋਂ ਚਗੱਤਿਆਂ ਦਾ ਰਾਜ ਹੁੰਦਾ ਸੀ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਤੋਂ ਜਿਹੜਾ ਪਹਿਲਾਂ ਦਾ, ਕਿ ਪਤਾ ਨਹੀਂ ਉਸ ਸਮੇਂ ਦੇ ਵਿੱਚ ਹੀ ਉਹ ਰਾਜ ਹੁੰਦਾ ਸੀ ਚਗੱਤਿਆਂ ਦਾ ਰਾਜ। ਚਗੱਤਿਆਂ ਦੇ ਰਾਜ ਦੇ ਵਿੱਚ ਇੱਕ ਦਰਵਾਜ਼ਾ ਕਹਿੰਦੇ ਆ ਕਿ ਜਸਤਰਵਾਲ ਬਹੁਤ ਵੱਡਾ ਬਣਿਆ ਹੁੰਦਾ ਸੀ।
ਇੱਕ ਜਿਹੜਾ ਦਰਵਾਜ਼ਾ ਵਾ ਸੌੜੀਆਂ, ਜਿਸ ਪਿੰਡ ਦੀ ਮੈਂ ਆਪਣੇ ਚੈਨਲ ਤੇ ਵੀਡੀਓ ਵੀ ਪਾਈ ਆ, ਇੱਕ ਦਰਵਾਜ਼ਾ ਸੌੜੀਆਂ ਦੇ ਵਿੱਚ ਬਣਿਆ ਹੁੰਦਾ ਸੀ, ਇੱਕ ਦਰਵਾਜ਼ਾ ਇਸ ਪਿੰਡ ਭੀਲੋਵਾਲ ਦੇ ਵਿੱਚ ਬਣਿਆ ਹੁੰਦਾ ਸੀ ਤੇ ਇੱਕ ਦਰਵਾਜ਼ਾ ਜਿਹੜਾ ਲਾਹੌਰ ਦੇ ਵਿੱਚ ਬਣਿਆ ਹੁੰਦਾ ਸੀ। ਇਹ ਸਾਰੇ ਹੀ ਸ਼ਹਿਰਾਂ ਨੂੰ, ਪਿੰਡਾਂ ਨੂੰ, ਇਲਾਕਿਆਂ ਨੂੰ ਜਿਹੜਾ ਆਪਣੇ ਵਿੱਚ ਜੋੜਦਾ ਸੀ। ਹੁਣ ਤੁਸੀਂ ਮੇਰੇ ਪਿੱਛੇ ਜਿਹੜੇ ਮਕਬਰੇ ਵੇਖ ਰਹੇ ਜੋ, ਉਹ ਬਹੁਤ ਪੁਰਾਣੇ ਨੇ ਚਗੱਤਿਆਂ ਦੇ ਰਾਜ ਦੇ, ਜਿਹੜੇ ਬਿਲਕੁਲ ਖਜੂਰਾਂ ਦੇ ਰੁੱਖਾਂ ਦੇ ਵਿੱਚ ਬਿਲਕੁਲ ਘਿਰੇ ਪਏ ਆ। ਤੇ ਆਓ ਆਪਾਂ ਉਹ ਜਾ ਕੇ ਵੇਖਦੇ ਆਂ। ਹਾਂਜੀ ਦੋਸਤੋ, ਇਹਨੂੰ ਹੁਣ ਪਤਾ ਨਹੀਂ ਇਹ ਬਾਰਾਂ ਦਰੀ ਆ ਕਿ ਕੀ ਬਣਿਆ ਵਾ, ਕੁਝ ਕਹਿ ਨਹੀਂ ਸਕਦੇ। ਪੌੜੀਆਂ ਉੱਪਰ ਨੂੰ ਜਾ ਰਹੀਆਂ ਤੇ ਪੌੜੀਆਂ ਤੇ ਉੱਪਰ ਚੜ੍ਹ ਕੇ ਵੇਖਦੇ ਆਂ ਕਿ ਉੱਪਰ ਕੀ ਹੈ ਤੇ। ਹਾਂਜੀ ਦੋਸਤੋ, ਇੰਨੀਆਂ ਸਦੀਆਂ ਬੀਤ ਗਈਆਂ, ਇੰਨਾ ਸਮਾਂ ਬੀਤ ਗਿਆ, ਪਰ ਅੱਜ ਵੀ ਜਿਹੜੀਆਂ ਇਹ ਛੱਤਾਂ ਬਿਲਕੁਲ ਆਪਣੀ ਹਾਲਤ ਸੋਹਣੀ ਦੇ ਵਿੱਚ ਖੜੀਆਂ ਨੇ। ਤਾਂ ਖੜੀਆਂ ਨੇ ਕਿ ਇਹਨੂੰ ਚਾਰੇ ਬੰਨੇ ਜਿਹੜਾ ਪਰਨਾਲੇ ਨੇ ਤੇ ਜਿਹੜਾ ਪਰਨਾਲਿਆਂ ਦਾ ਮੀਂਹ ਆ, ਉਹ ਜਿਹੜਾ ਪਾਣੀ ਆ ਉਹ ਥੱਲੇ ਨੂੰ ਚੱਲ ਜਾਂਦਾ। ਤੇ ਆਓ ਵਿਖਾਉਣਾ ਉਹ ਪਰਨਾਲੇ। ਹਾਂਜੀ ਦੋਸਤੋ, ਜਿਹੜਾ ਬਾਰਿਸ਼ਾਂ ਦਾ ਇਹਦੇ ਉੱਪਰ ਜਮ੍ਹਾਂ ਪਾਣੀ ਹੋ ਜਾਂਦਾ ਤੇ ਇਹਨਾਂ ਪਰਨਾਲਿਆਂ ਦੇ ਜਿਹੜਾ ਉਹ ਥੱਲੇ ਚੱਲ ਜਾਂਦਾ। ਇਹੋ ਹੀ ਰਾਜ ਆ ਕਿ ਅੱਜ ਵੀ ਜਿਹੜਾ ਇਹ ਚੂਨਾ ਬਹੁਤ ਮਜ਼ਬੂਤ ਹੁੰਦਾ ਤੇ ਮਜ਼ਬੂਤੀ ਦੇ ਨਾਲ ਖੜ੍ਹੇ, ਕਿਉਂਕਿ ਪਾਣੀ ਦਾ ਨਿਕਾਸ ਜਿਹੜਾ ਬਿਲਕੁਲ ਸਾਰਾ ਥੱਲੇ ਨੂੰ ਆ।
ਹਾਂਜੀ, ਕਹਿੰਦੇ ਕਿ ਫਕੀਰਾ ਫਕੀਰੀ ਦੂਰ ਆ, ਫਕੀਰਾ ਫਕੀਰੀ ਦੂਰ ਆ, ਜਿਤਨੀ ਕੁ ਲੰਬੀ ਖਜੂਰ ਆ, ਚੜ੍ਹ ਜਾਵੇਂ ਤੇ ਚੂਸੇ ਪ੍ਰੇਮ ਰਸ, ਤੇ ਡਿੱਗ ਪਏ ਤੇ ਚਕਨਾ ਚੂਰ ਆ। ਇਹ ਆ ਜੀ ਪਿੰਡ ਭੀਲੋਵਾਲ ਪੱਕਾ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਸੋ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਮਿਹਰਬਾਨੀ, ਧੰਨਵਾਦ।